ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਰੱਖਿਓ ਬਿਰਧ ਬਾਣੇ ਦੀ ਲਾਜ। ਫੌਜਾਂ ਰੱਖਿਓ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਤੇਰਾ ਖਾਲਸਾ ਜਪੇ ਅਕਾਲ ਹੀ ਅਕਾਲ।
ਬਾਬਾ ਜੀ ਤੁਸੀਂ ਤਾਂ ਸੰਗਤਾਂ ਨੂੰ ਚਾਰਜ ਕਰਤਾ ਬਾਬਾ ਜੀ। ਕਿਉਂਕਿ ਜਦੋਂ ਮੈਂ ਇੱਥੇ ਰੁਕਿਆ ਜਾ ਰਹੇ ਸੀ ਅਸੀਂ ਰਸਤੇ 'ਚ ਰੈਂਡਮਲੀ ਅਸੀਂ ਰੁਕ ਗਏ ਇੱਧਰ ਤੇ shardai ਜਿਹੜੀ ਹੁੰਦੀ ਹੈ shardai ਜਿਹੜੀ ਸ਼ਹੀਦਾਂ ਦੀ shardai ਬੋਲੀ ਜਾਂਦੀ ਹੈ ਜਿਵੇਂ ਗੁਰਦੁਆ ਗੁਰਦੁਆਰਿਆਂ ਦੇ ਵਿੱਚ ਲੰਗਰ ਦੀ ਗੁਰੂ ਕਾ ਲੰਗਰ ਹੁੰਦਾ ਦੇਗ ਹੁੰਦੀ ਉੱਦਾਂ ਹੀ ਸ਼ਹੀਦਾਂ ਦੀ shardai ਬੋਲੀ ਜਾਂਦੀ ਹੈ। ਮੈਂ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਇੱਕ ਵਾਰ ਦਿਖਾ ਜਾਣ ਪੌਸ਼ਟਿਕ ਤੱਤਵ ਜਿਹੜੇ ਵੀ ਇਹਨਾਂ ਨੇ ਪਾਏ ਆ ਬਦਾਮ ਪਾਏ ਆ ਖਸਖਸ ਹੈ ਸੌਂਫ ਹੈ ਕਾਲੀ ਮਿਰਚ ਹੈ ਇਲਾਇਚੀ ਹੈ ਬਹੁਤ ਚੀਜ਼ਾਂ ਨੇ ਪੜੀਆਂ।
ਸੇਧ ਦਿੰਦੇ ਵੀ ਨਸ਼ਾ ਛੱਡ ਕੇ ਇਹਨਾਂ ਚੀਜ਼ਾਂ ਨੂੰ ਅਪਣਾਓ, ਇਹ ਛਕੋ, ਇਹ ਲੰਮੀ ਉਮਰ ਭੋਗਣ ਦਾ ਇਹ ਖਜ਼ਾਨਾ ਹੈ।
ਇਹ ਮਤਲਬ ਬਾਬਾ ਜੀ ਇੱਕ ਗੱਲ ਦੱਸੋ ਦਿਨ 'ਚ ਕਿੰਨੇ ਵਾਰੀ ਪੀਣੀ ਚਾਹੀਦੀ ਹੈ ਕਿੰਨੇ ਵਾਰੀ ਨਹੀਂ ਪੀਣੀ ਚਾਹੀਦੀ?
ਇਹ ਤਾਂ ਜੀ ਦੇਖੋ ਜੀ, ਗਰਮੀ ਦੇ ਮੌਸਮ ਦੇ ਵਿੱਚ ਤਾਂ ਇਹਦਾ ਕੋਈ ਨੁਕਸਾਨ ਨਹੀਂ, ਬਹੁਤ ਵਧੀਆ ਗਰਮੀ ਦੇ ਮੌਸਮ ਦੇ ਵਿੱਚ। ਬਾਕੀ ਨਿਹੰਗ ਸਿੰਘ ਤਾਂ ਸਿਆਲਾਂ ਨੂੰ ਵੀ ਛਕਦੇ ਨੇ, ਅੰਮ੍ਰਿਤ ਵੇਲੇ ਸਾਜਰੇ ਅੰਮ੍ਰਿਤ ਵੇਲੇ ਉੱਠ ਕੇ ਹੀ ਰਗੜੇ ਲਾਉਂਦੇ ਨੇ, ਰਗੜੇ ਛਕਦੇ ਨੇ। ਇਹ ਤਾਂ ਹਰ ਸਮੇਂ ਛਕਣੀ ਚਾਹੀਦੀ ਆ।
ਕਿੰਨੇ ਕੁ ਘੰਟੇ ਤੱਕ ਤੁਸੀਂ ਕਿੰਨਾ ਕੁ ਟਾਈਮ ਇਹਨੂੰ ਰਗੜੋਗੇ ਹੈ ਬਾਈ ਜੀ?
ਇਹ ਘੱਟ ਤੋਂ ਘੱਟ ਜੀ ਇੱਕ ਘੰਟਾ ਲੱਗੂ ਸਾਨੂੰ
ਇੱਕ ਘੰਟਾ ਤੁਸੀਂ ਇੱਦਾਂ ਹੀ ਰਗੜੀ ਜਾਓਗੇ ਨਾ ਇਹ ਕਿੰਨਾ ਕੁ- ਕਿੰਨਾ ਕੁ ਭਾਰਾ ਹੁੰਦਾ ਜੀ ਇਹ?
ਇਹਦਾ ਘੱਟੋ ਘੱਟ ਵਜਨ 10 ਕਿਲੋ ਤੋਂ ਉੱਪਰ ਹੋਊਗਾ।
ਅੱਛਾ ਜੀ ਇਹ ਹੁਣ ਮੈਂ ਚੱਕ ਸਕਦਾ?
ਚੱਕ ਸਕਦੇ ਜੀ।
ਦਿਖਾ ਦਿਖਾਇਓ। ਕਾਫੀ ਭਾਰਾ ਹੈ ਜੀ ਇਹ ਤਾਂ 10 12 ਕਿਲੋ ਤੋਂ ਉੱਪਰ ਹੀ ਹੈ ਜੀ। ਤੇ ਮਤਲਬ ਤੁਸੀਂ ਘੰਟਾ ਹੀ ਇਹਨੂੰ ਕਰੀ ਜਾਓਗੇ ਰਗੜੀ ਜਾਓਗੇ ਹੈਂ?
ਇੱਕ ਘੰਟਾ, ਹਾਂਜੀ, ਇੱਕ ਘੰਟਾ ਦੀ ਸੇਵਾ ਇਦਾਂ ਹੀ ਹੋਣੀ ਆ।
ਮਤਲਬ ਕਿੰਨੀ ਕੁ ਤਾਕਤ ਹੁੰਦੀ ਹੈ ਇਹਦੇ 'ਚ? ਜੇ ਕੋਈ ਬੰਦਾ ਮਤਲਬ ਵੈਸੇ ਵੀ ਸ਼ਾਰੀਰਿਕ ਤੌਰ ਤੇ ਪੀੜਿਤ ਹੈ ਉਹ ਵੀ ਛਕ ਸਕਦਾ ਇਹਨੂੰ?
ਬਿਲਕੁਲ ਜੀ ਛਕ ਸਕਦਾ।
ਅੱਛਾ ਜੀ।
ਬਦਾਮਾਂ 'ਚ ਤਾਕਤ ਹੀ ਹੁੰਦੀ ਹੈ, ਬਦਾਮਾਂ 'ਚ ਖਸਖਸ, ਕਾਲੀਆਂ ਮਿਰਚਾਂ, ਸਰੀਰ ਦੇ ਵਿੱਚ ਜਿਹੜੀ ਬਾਇਬਾਦੀ ਉਹ ਕੱਢਦੀ ਹੈ ਇਹ ਅੰਦਰੋਂ, ਤਾਕਤ ਦਿੰਦੀ ਹੈ ਸਰੀਰ ਨੂੰ, ਹਰ ਇੱਕ ਤਰ੍ਹਾਂ ਨਾਲ ਸਰੀਰ ਨੂੰ ਤਾਕਤ ਦਿੰਦੀ ਹੈ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵਧੀਆ ਚੀਜ਼ ਛਕਾਈਏ, ਜਿਹੜਾ ਛਕਣਾ ਆਵੇ ਇਹਨਾਂ ਨੂੰ ਆਪਾਂ ਵਧੀਆ ਛਕਾਈਏ, ਅਗਲਾ ਦਾ ਮਨ ਖੁਸ਼ ਹੋ ਜੇ, ਪੈਸੇ ਵੀ ਲਾਏ ਅਗਲਾ ਤੇ ਮਨ ਵੀ ਨਾ ਖੁਸ਼ ਹੋਵੇ ਫਿਰ ਵੀ ਗੱਲ ਨਹੀਂ ਬਣਨੀ।
ਇਹ ਫੇਰ ਜਾ ਕੇ ਤਿਆਰ ਹੋਣਾ, ਫੇਰ ਵੀ ਇਹਦੇ ਵਿੱਚ ਛਾਣਾ ਲੱਗਣਾ, ਇਹਨੂੰ ਕੱਪੜ ਛਾਣ ਕਰਨਾ, ਕੱਪੜ ਛਾਣ ਕਰਨ ਤੋਂ ਬਾਅਦ ਤਿਆਰ ਹੋਣਾ ਇਹ ਪਿਆ।
ਕੀ ਹੁੰਗਾਰਾ ਮਿਲਦਾ ਬਾਬਾ ਜੀ ਕੀ ਕਹਿੰਦੇ ਸੰਗਤ ਜਦੋਂ ਤੁ- ਤੁਸੀਂ ਇਹ ਨੇਕੀ ਦਾ ਕੰਮ ਕਰ ਰਹੇ ਹੋ?
ਸਾਨੂੰ ਇੱਥੇ ਦਾ ਪਿੱਛੋਂ ਜਿਹੜਾ ਇਲਾਕਾ ਵਾ, ਪਿੱਛੇ ਮਕਾਨ ਕੋਠੀਆਂ ਨੇ, ਉਹਨਾਂ ਦਾ ਸਹਿਯੋਗ ਬਹੁਤ ਹੋ ਨੇ। ਬਾਬਾ ਜੀ ਜਿਹੜੀ ਚੀਜ਼ ਚਾਹੀਦੀ ਤੁਹਾਨੂੰ ਦੱਸੋ, ਤੁਸੀਂ ਤਾਂ ਬਹੁਤ ਵਧੀਆ ਖਜ਼ਾਨਾ ਤਿਆਰ ਕਰ ਰਹੇ ਹੋ।
ਅੱਛਾ ਜੀ। ਛੋਟੀ ਜਿਹੀ ਕਨਫਿਊਜ਼ਨ ਹੈ ਜਿਹੜੀ shardai ਹੁੰਦੀ ਹੈ ਤੇ ਇਹਦੇ ਵਿੱਚ ਕੋਈ ਅਹ, ਜਿਵੇਂ ਕਈ ਲੋਕ ਪੀ ਲੈਂਦੇ ਤਾਂ ਨਸ਼ਾ ਜਿਹਾ ਹੋ ਜਾਂਦਾ ਭੰਗ ਵਾਲੀ ਉਹ ਅਲੱਗ ਚੀਜ਼ ਹੁੰਦੀ ਹੈ ਕਿ?
ਉਹ ਅਲੱਗ ਹੁੰਦਾ ਜੀ, ਇਹ ਇਕੱਲੀ ਸ਼ਰਦਾਈ ਆ, ਉਹਦੇ ਚ ਭੰਗ ਪਾਈ ਹੁੰਦੀ ਆ।
ਅੱਛਾ ਜੀ ਉਹ ਵੀ shardai ਹੁੰਦੀ ਹੈ? ਅੱਛਾ ਜੀ।
ਭੰਗ ਇਹ 'ਚ ਭੰਗ ਪਾ ਦੋ ਤੇ ਫਿਰ ਇਹੀ 'ਚ ਉਹ ਨਸ਼ਾ ਇਹ 'ਚ ਬਣ ਜੂਗਾ।
ਅੱਛਾ।
ਮਤਲਬ ਇਹ ਜਾਂ ਹੁਣ ਆਪਾਂ ਭੰਗ ਨਹੀਂ ਪਾਉਂਦੇ।
ਜਿਹੜਾ ਉਹ ਨਸ਼ਾ ਹੁੰਦਾ ਮਤਲਬ ਸਿੰਥੈਟਿਕ ਨਹੀਂ ਹੁੰਦਾ ਨੈਚੁਰਲ ਹੁੰਦਾ ਉਹ ਖਰਾਬ ਨਹੀਂ ਕਰਦਾ ਸਰੀਰ ਨੂੰ ਜਿਵੇਂ ਉਹ ਭੰਗ ਪਾ ਦਿੰਦੇ ਤਾਂ ਆਪਾਂ।
ਭੰਗ ਪਾ ਨਸ਼ਾ ਤਾਂ ਕੋਈ ਵੀ ਹੈ ਜੀ, ਉਹ ਨੁਕਸਾਨ ਤਾਂ ਕਰਦਾ ਹੀ ਹੁੰਦਾ।
ਠੀਕ ਹੈ ਜੀ।
ਤੇ ਮਤਲਬ ਕਿ ਥੋੜੀ ਮਾਤਰਾ 'ਚ ਪਾਈ ਉਹ ਚੀਜ਼ ਹੋਰ ਹੁੰਦਾ, ਇਹ 'ਚ ਬਦਾਮ ਪਾਏ ਨਾ ਤਾਕਤ ਦਿੰਦੀ ਹੈ ਚੀਜ਼, ਇਹ ਚੀਜ਼। ਹਾਂ, ਸਰੀਰ ਨੁਕਸਾਨ ਨਹੀਂ ਦਿੰਦਾ। ਇਹ ਮਤਲਬ ਇਹ ਭੰਗ ਨਹੀਂ ਆਪਾਂ ਪਾਉਂਦੇ ਬਿਲਕੁਲ, ਇਹ ਬਿਨਾਂ ਭੰਗ ਤੋਂ ਹੈ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਮਾਈ ਭਾਈ ਕੋਈ ਛਕ ਸਕਦਾ।
ਤੁਹਾਨੂੰ ਪਤਾ ਹੈ ਵੀ ਸਿਹਤ ਦੀ ਤੁਹਾਨੂੰ ਨੌਲੇਜ ਹੈਗੀ ਹੈ ਤਾਂ ਤੁਸੀਂ ਸ਼ਰਦਾਈ ਪੀ ਰਹੇ ਹੋ, ਅਦਰਵਾਈਜ਼ ਤਾਂ ਤੁਸੀਂ ਅਹ, ਹੁਣ ਰੈੱਡ ਬੁੱਲ ਦਾ ਟ੍ਰੈਂਡ ਬੜਾ ਚੱਲਿਆ, ਹੈਲ ਦਾ ਟ੍ਰੈਂਡ ਬੜਾ ਚੱਲਿਆ, ਸਟਿੰਗ ਦਾ ਟ੍ਰੈਂਡ ਬੜਾ ਚੱਲਿਆ, ਉਹਨਾਂ ਨੂੰ ਛੱਡ ਕੇ ਤੁਸੀਂ ਸ਼ਰਦਾਈ ਪੀ ਰਹੇ ਹੋ, ਮਾਇਨੇ ਰੱਖਦੀ ਹੈ ਗੱਲ।
ਉਹ ਆਰਟੀਫਿਸ਼ਲ ਚੀਜ਼ਾਂ ਹੈਗੀਆਂ।
ਜੀ ਜੀ
ਇਹ ਨੇ ਦੇਖੋ ਇਹ ਆਪਣੇ ਸਿਹਤ ਵਾਸਤੇ ਵਧੀਆ, ਉਹ ਚੀਜ਼ਾਂ ਵਧੀਆ ਨਹੀਂ ਹੈਗੀਆਂ ਹੈਗੀਆਂ। ਹੁਣ ਜਿੱਥੇ ਵੀ ਇਹ ਚੀਜ਼ ਮੈਨੂੰ ਮਿਲਦੀ ਆ ਜਾਂ ਮੈਂ ਫਿਰੋਜ਼ਪੁਰ ਰੋਡ 'ਤੇ ਇੱਧਰ ਵਰਕਿੰਗ 'ਤੇ ਜਾਈਦਾ ਤਾਂ ਉਹ ਬੱਦੋਵਾਲ ਦੇ ਕੋਲ ਉੱਥੇ ਹੁੰਦੇ ਆ ਅਤੇ ਮੈਂ ਉੱਥੋਂ ਡੇਲੀ ਭਾਵੇਂ ਵਰਕਿੰਗ ਤੋਂ ਲੇਟ ਹੋਵਾਂ ਪਰ ਉੱਥੇ ਮੈਂ ਪੀ ਕੇ ਜਾਂਦਾ ਜ਼ਰੂਰ।
ਹਾਂ ਬੱਦੋਵਾਲ ਕੋਲੇ
ਕਿਉਂਕਿ ਜਿੰਨੇ ਵੀ ਆਮ ਲੋਕ ਕੈ ਪੀਂਦੇ ਨੇ ਕੋਲਡ ਡਰਿੰਕ ਵਗੈਰਾ, ਉਹਨਾਂ 'ਚ ਕੈਮੀਕਲ ਹੁੰਦੇ ਨੇ, ਪਰ ਇਹਦੇ ਵਿੱਚ ਬਹੁਤ ਸ਼ੁੱਧ ਹੈ, ਬਦਾਮ ਨੇ, ਕਾਜੂ ਹੈ, ਸਭ ਕੁਝ ਹੀ ਹੈ। ਇਹ ਠ- ਸਰਦਾਈ ਦਾ ਮਤਲਬ ਠੰਡਿਆਈ ਵਰਗੀ ਹੁੰਦੀ ਆ। ਉਹ ਪੀ ਕੇ ਬੜਾ ਮਜ਼ਾ ਆਉਂਦਾ, ਆਨੰਦ ਆਉਂਦਾ, ਕੋਈ ਮਿਲਾਵਟ ਨਹੀਂ, ਉਹ ਆਪਣੇ ਆਪ ਹੀ ਬਣਾਉਂਦੇ ਨੇ, ਮੈਂ ਦੇਖਿਆ ਉਹਨਾਂ ਨੂੰ। ਫਿਰ ਇਸ ਕਰਕੇ ਫਿਰ ਮੈਂ ਇੱਥੇ ਇੱਕ ਇੱਕ ਦਿਨ ਛੱਡ ਕੇ ਫਿਰ ਪੀ ਕੇ ਜਾਂਦਾ ਜੀ।
ਕਿੱਥੋਂ ਆਉਂਦੇ ਹੋ ਤੁਸੀਂ
ਮੈਂ ਚੰਡੀਗੜ੍ਹ ਰੋਡ ਤੋਂ ਆਉਂਦਾ ਜੀ, ਜੀਟੀਬੀ ਨਗਰ ਤੋਂ। ਵੀ ਜਿਨ੍ਹਾਂ ਨੇ ਇੱਥੇ ਆ ਕੇ ਇਹ ਦੇਖਿਆ ਜੀ, ਧੰਨਵਾਦ ਜੀ। ਸਰਦਾਈ ਪੀਓ ਤੇ ਮੌਜ ਮਨਾਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Punjab Prime Tv ਤੁਸੀਂ ਦੇਖ ਰਹੇ ਹੋ ਤੇ ਮੈਂ ਆਕਾਸ਼। ਮੇਰੇ ਪਿੱਛੇ ਤੁਸੀਂ ਦੇਖ ਵੀ ਹੋਣੇ ਨਿਹੰਗ ਸਿੰਘ ਖੜੇ ਨੇ, ਕਿਉਂ ਖੜੇ ਨੇ, ਕੀ ਕਰਦੇ ਪਏ ਨੇ, ਮਾੜਾ ਜਿਹਾ ਪੁੱਛਦੇ ਆ। ਕਿਉਂਕਿ ਜਦੋਂ ਮੈਂ ਇੱਥੇ ਰੁਕਿਆ ਜਾ ਰਹੇ ਸੀ ਅਸੀਂ ਰਸਤੇ 'ਚ ਰੈਂਡਮਲੀ ਅਸੀਂ ਰੁਕ ਗਏ ਇੱਧਰ, ਤੇ ਸ਼ਰਦਾਈ ਜਿਹੜੀ ਹੁੰਦੀ ਹੈ, ਸ਼ਰਦਾਈ ਜਿਹੜੀ ਸ਼ਹੀਦਾਂ ਦੀ ਸ਼ਰਦਾਈ ਬੋਲੀ ਜਾਂਦੀ ਹੈ, ਜਿਵੇਂ ਗੁਰਦੁਆ ਗੁਰਦੁਆਰਿਆਂ ਦੇ ਵਿੱਚ ਲੰਗਰ ਦੀ ਗੁਰੂ ਕਾ ਲੰਗਰ ਹੁੰਦਾ, ਦੇਗ ਹੁੰਦੀ, ਉਦਾਂ ਹੀ ਸ਼ਹੀਦਾਂ ਦੀ ਸ਼ਰਦਾਈ ਬੋਲੀ ਜਾਂਦੀ ਹੈ। ਬਾਬਾ ਜੀ ਨਾਲ ਅਸੀਂ ਗੱਲਬਾਤ ਕੀਤੀ ਤੇ ਉਹ ਦੱਸਦੇ ਸੀ ਵੀ ਸ਼ਰਦਾਈ ਹੁੰਦੀ ਹੈ, ਇਹ ਗਰਮੀਆਂ 'ਚ ਬੜੀ ਹੀ ਤਾਕਤਵਰ ਹੁੰਦੀ ਹੈ। ਤਾਂ ਬਾਬਾ ਜੀ ਨਾਲ ਗੱਲਬਾਤ ਕਰਦੇ ਆ ਵੀ ਉਹ ਕਿੱਦਾਂ ਕਿੱਦਾਂ ਤਿਆਰ ਕਰਦੇ, ਕੀ ਕੀ ਤਿਆਰ ਕਰਦੇ ਆ, ਕੀ ਨਹੀਂ ਪਾਉਂਦੇ।
ਜੀ।
ਅੱਛਾ, ਕੀ ਕਰ ਕੀ ਰਹੇ ਹੋ ਇਹ
ਇਹ ਜੀ ਸ਼ਰਦਾਈ ਤਿਆਰ ਹੋ ਰਹੀ ਹੈ ਜੀ।
ਅੱਛਾ ਜੀ।
ਇਹ 'ਚ ਦੁੱਧ ਰਲਾ ਕੇ ਤੇ ਆਪਣਾ ਮਿਸ਼ਰੀ ਪਾ ਕਰਕੇ ਫਿਰ ਇਹਨੂੰ ਛਾਣਾ ਲਾ ਕਰਕੇ ਤਿਆਰ ਕੀਤਾ ਜਾਂਦਾ ਹੈ।
ਅੱਛਾ ਜੀ ਹੁਣ ਬਾਬਾ ਜੀ ਇਹਦੇ 'ਚ ਬਦਾਮ ਹੋ ਗਏ, ਹੋਰ ਕੀ ਕੁਝ ਪਾਇਆ ਮਾੜਾ ਦੱਸਿਓ ਕਿਹੜੇ ਕਿਹੜੇ ਆ ਜੀ?
ਹਾਂਜੀ। ਇਹ 'ਚ ਮਗਜ, ਬਦਾਮ, ਕਾਲੀ ਮਿਰਚ।
ਬਾਬਾ ਜੀ ਤੁਹਾਡਾ ਕੀ ਨਾਮ ਹੈ? ਤੁਸੀਂ ਵੀ ਨਾਲ ਹੀ ਹੁੰਦੇ ਹੋ ਜੀ?
ਹਾਂਜੀ, ਨਾਲ ਹੀ ਹੁੰਦੇ ਆ।
ਕੀ ਨਾਮ ਕੀ ਤੁਹਾਡਾ ਜੀ?
ਅਰਜਨ ਸਿੰਘ।
ਅੱਛਾ ਬਾਬਾ ਜੀ ਜਿਵੇਂ ਅ, ਤੁਹਾਡਾ ਸ- ਅ, ਮੈਂ ਤੁਹਾਡੇ ਤੋਂ ਪੁੱਛ ਰਿਹਾ ਕਿ ਜਿਵੇਂ ਅ, ਗੁਰਦੁਆਰੇ 'ਚ ਦੇਗ ਚੱਲਦੀ ਹੈ ਬਾਬਾ ਜੀ ਦਾ ਪ੍ਰਸ਼ਾਦ ਹੁੰਦਾ ਹੈ, ਤਾਂ ਇਹਨੂੰ ਸ਼ਰਦਾਈ ਕਿਹਾ ਜਾਂਦਾ ਹੈ ਨਾ?
ਇਹਨੂੰ ਸ਼ਹੀਦੀ ਦੇ ਕਿਹਾ ਜਾਂਦਾ ਜੀ।
ਅੱਛਾ ਦਰਸ਼ਕੋ ਜੀ, ਬਾਬਾ ਜੀ ਨੇ ਸ਼ੁਰੂ ਕਰ ਦਿੱਤਾ ਹੈ ਆਪਣਾ ਇਹ ਜਿਹੜਾ ਇਹ ਸ਼ਰਧਾਈ ਬਣਾਉਣੀ ਸ਼ੁਰੂ ਹੈ। ਦੇਖੋ ਤੁਸੀਂ, ਮੈਂ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਇੱਕ ਵਾਰ ਦਿਖਾ ਜਾਣ ਪੌਸ਼ਟਿਕ ਤੱਤਵ ਜਿਹੜੇ ਵੀ ਇਹਨਾਂ ਨੇ ਪਾਏ ਆ, ਬਦਾਮ ਪਾਏ ਆ, ਖਸਖਸ ਹੈ, ਸੌਂਫ ਹੈ, ਕਾਲੀ ਮਿਰਚ ਹੈ, ਇਲਾਇਚੀ ਹੈ, ਬਹੁਤ ਚੀਜ਼ਾਂ ਨੇ ਪੜੀਆਂ।
ਸੇਧ ਦਿੰਦੇ ਵੀ ਨਸ਼ਾ ਛੱਡ ਕੇ ਇਹਨਾਂ ਚੀਜ਼ਾਂ ਨੂੰ ਅਪਣਾਓ, ਇਹ ਛਕੋ ਤੇ ਲੰਮੀ ਉਮਰ ਭੋਗਣ ਦਾ ਇਹ ਖਜ਼ਾਨਾ ਹੈ।
ਹੂੰ ਤੇ ਮਤਲਬ ਬਾਬਾ ਜੀ ਇੱਕ ਗੱਲ ਦੱਸੋ, ਦਿਨ 'ਚ ਕਿੰਨੇ ਵਾਰੀ ਪੀਣੀ ਚਾਹੀਦੀ ਹੈ, ਕਿੰਨੇ ਵਾਰੀ ਨਹੀਂ ਪੀਣੀ ਚਾਹੀਦੀ ਇਹਨੂੰ?
ਇਹ ਤਾਂ ਜੀ ਦੇਖੋ ਜੀ, ਗਰਮੀ ਦੇ ਮੌਸਮ ਦੇ ਵਿੱਚ ਤਾਂ ਇਹਦਾ ਕੋਈ ਨੁਕਸਾਨ ਨਹੀਂ, ਬਹੁਤ ਵਧੀਆ ਗਰਮੀ ਦੇ ਮੌਸਮ ਦੇ ਵਿੱਚ। ਬਾਕੀ ਨਿਹੰਗ ਸਿੰਘ ਤਾਂ ਸਿਆਲਾਂ ਨੂੰ ਵੀ ਛਕਦੇ ਨੇ ਨਿਹੰਗ ਸਿੰਘ ਤਾਂ ਦਲਾਂ ਪਾਂਦਾ ਚਾਹਾਂ ਛਕਦੇ ਹੀ ਨਹੀਂ ਅੰਮ੍ਰਿਤ ਵੇਲੇ ਸਾਜਰੇ ਅੰਮ੍ਰਿਤ ਵੇਲੇ ਉੱਠ ਕੇ ਹੀ ਰਗੜੇ ਲਾਉਂਦੇ ਨੇ, ਰਗੜੇ ਛਕਦੇ ਨੇ।
ਹੂੰ ਹੂੰ ਜੀ ਜੀ।
ਠੀਕ ਹੈ ਨਾ ਜੀ, ਇਹ ਤਾਂ ਹਰ ਸਮੇਂ ਛਕਣੀ ਚਾਹੀਦੀ ਆ।
ਸਿਆਲ 'ਚ ਵੀ ਛਕੋ।
ਜਿਹੜੇ ਪਹਿਲਵਾਨ ਹੁੰਦੇ ਪਹਿਲਵਾਨਾਂ ਨੂੰ ਮਤਲਬ ਕਿਹੜੀ ਚੀਜ਼ ਬਾਡੀ ਦੇ ਵਿੱਚ ਇਦਾਂ ਦਾ ਕੀ ਤਾਕਤ ਪੈਦਾ ਕਰ ਦਿੰਦੀ ਹੈ ਕਿ ਉਹਨਾਂ ਨੂੰ ਛਕਣੀ ਪੈਂਦੀ ਹੈ? ਪ- ਪਹਿਲਵਾਨ ਜ਼ਿਆਦਾਤਰ ਪਹਿਲਵਾਨ ਹੀ ਛਕਦੇ ਆ।
ਇਹਦੇ ਨਾਲ ਇੱਕ ਤਾਂ ਜਿਵੇਂ ਪ- ਇਸ ਤਰ੍ਹਾਂ ਨਹੀਂ ਜੀ ਭਲਵਾਨ ਜਿਵੇਂ ਜਿਹੜੇ ਛਕਦੇ ਉਹ ਤਾਂ ਛਕਦੇ ਨੇ ਕਿ ਆਪਣਾ ਜਿਵੇਂ ਉਹਨਾਂ ਨੂੰ ਐਨਰਜੀ ਮਿਲ ਜਾਂਦੀ ਇਹਨਾਂ ਚੀਜ਼ਾਂ ਨਾਲ, ਜਿਵੇਂ ਉਹ ਡੱਬੇ ਡੁੱਬੇ ਛਕਦੇ ਨੇ।
ਹੂੰ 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 ਹੂੰ
ਹੁਣ ਡੱਬੇ ਪਤਾ ਨਹੀਂ ਕੀ ਚੀਜ਼ ਤਿਆਰ ਕਰਦੇ, ਇਹ ਤਾਂ ਓਰੀਜਨਲ ਪ੍ਰੋਟੀਨ ਆ ਨਾ ਜੀ।
ਜੀ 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 ਜੀ।
ਇਹ ਤਾਂ ਸਾਰੀਆਂ ਚੀਜ਼ਾਂ ਦਾ
ਨਹੀਂ ਕਈ ਉਹ ਅੱਜ ਕੱਲ ਰੈੱਡ ਬੁੱਲ ਦਾ ਵੀ ਟ੍ਰੈਂਡ ਬੜਾ ਚੱਲਿਆ ਹੋਇਆ, ਹੈਲਾ ਹੁਲਾ ਦਾ ਵੀ ਟ੍ਰੈਂਡ ਚੱਲਿਆ ਹੈਗਾ, ਉਹਦੇ ਨਾਲੋਂ ਤਾਂ ਕਈ ਗੁਣਾ ਵਧੀਆ ਹੈ ਜੀ।
ਬਹੁਤ 100 ਗੁਣ ਚੰਗੇ ਇਹ 'ਚ, ਉਹਦੇ ਨਾਲ ਤਾਂ 100 ਗੁਣ ਚੰਗੇ, ਪੁਰਾਤਨ ਚੀਜ਼ ਆ ਇਹ। ਇਹ ਪਹਿਲਾਂ ਤਾਂ ਕਿ ਸਾਡੇ ਨਿਹੰਗਾ ਸਿੰਘਾਂ ਨੂੰ ਪਤਾ ਸੀ, ਹੁਣ ਅਸੀਂ ਹੁਣ ਚਲੋ ਥੋੜੇ ਸਮੇਂ ਤੋਂ ਇਹ ਪ੍ਰਚਲਿਤ ਹੋਇਆ ਸੰਗਤਾਂ ਦੇ ਵਿੱਚ, ਬਾਕੀ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ ਸ਼ਰਦਾਈਆਂ ਦੇ ਬਾਰੇ, ਹਨਾ ਜੀ।
ਜੀ ਜੀ। ਹਾਂ
ਇਹ ਤਾਂ ਬਹੁਤ ਵਧੀਆ ਤਾਕਤਵਰ ਚੀਜ਼ ਆ ਇਹ।
ਮਾੜਾ ਜਿਹਾ ਬਣਾ ਕੇ ਦਿਖਾਓ ਜੀ ਇਸ ਦਰਸ਼ਕਾਂ ਨੂੰ ਦਿਖਾ। ਬਾਬਾ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਨੌਜਵਾਨਾਂ ਨੂੰ ਪੀਣਾ ਚਾਹੀਦਾ ਕਿ ਨਹੀਂ ਪੀਣਾ ਚਾਹੀਦਾ ਇਹ?
ਬਿਲਕੁਲ ਜੀ, ਛਕਣੀ ਚਾਹੀਦੀ ਹੈ ਨੌਜਵਾਨਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਹਰੇਕ ਕਿਸੇ ਵੀ ਉਮਰ ਦਾ ਬੰਦਾ ਇਹਨੂੰ ਛਕ ਸਕਦਾ। ਤਾਂ
ਕੀ ਕਹਿਣਾ ਚਾਹੋ ਮਤਲਬ ਕਿੰਨੀ ਕੁ ਤਾਕਤ ਹੁੰਦੀ ਹੈ ਇਹਦੇ 'ਚ? ਜੇ ਕੋਈ ਬੰਦਾ ਮਤਲਬ ਵੈਸੇ ਵੀ ਸ਼ਾਰੀਰਿਕ ਤੌਰ ਤੇ ਪੀੜਿਤ ਹੈ ਉਹ ਵੀ ਛਕ ਸਕਦਾ ਇਹਨੂੰ?
ਬਿਲਕੁਲ ਜੀ, ਛਕ ਸਕਦਾ।
ਅੱਛਾ ਜੀ।
ਬਦਾਮਾਂ 'ਚ ਤਾਕਤ ਹੀ ਹੁੰਦੀ ਹੈ, ਬਦਾਮਾਂ 'ਚ ਖਸਖਸ, ਕਾਲੀਆਂ ਮਿਰਚਾਂ, ਸਰੀਰ ਦੇ ਵਿੱਚ ਜਿਹੜੀ ਬਾਇਬਾਦੀ ਉਹ ਕੱਢਦੀ ਹੈ ਇਹ ਅੰਦਰੋਂ, ਤਾਕਤ ਦਿੰਦੀ ਹੈ ਸਰੀਰ ਨੂੰ, ਹਰ ਇੱਕ ਤਰ੍ਹਾਂ ਨਾਲ ਸਰੀਰ ਨੂੰ ਤਾਕਤ ਦਿੰਦੀ ਹੈ ਇਹ।
ਅੱਛਾ ਬਾਬਾ ਜੀ, ਜਿਹੜਾ ਤੁਸੀਂ ਇਹਦੇ 'ਚ ਮਟੀਰੀਅਲ ਮਿਲਾਇਆ ਤਾਕਤ ਦਾ, ਇਹ ਮਤਲਬ ਕਿੰਨੀ ਕੋਸਟ ਰੱਖਦਾ ਹੈ, ਕਿੰਨੇ ਕੁ ਮਤਲਬ ਹੋਣਗੇ ਇਹਦੇ ਪੈਸੇ ਜਿਹੜਾ ਤੁਸੀਂ ਇਹਦੇ 'ਚ ਸਮਾਨ ਮਿਲਾਇਆ ਤੇ ਇਹਦੇ 'ਚ ਕਿੰਨੇ ਗਲਾਸ ਤਿਆਰ ਹੋ ਜਾਂਦੇ ਨੇ?
ਇਹਦੇ ਵਿੱਚ ਕੋਸਟ ਤਾਂ ਜੀ ਇਹ ਹੁਣ ਤਾਂ ਬਾਜ਼ਾਰ ਦੇ ਰੇਟ ਤੁਹਾਨੂੰ ਵੀ ਪਤਾ ਬਦਾਮ ਕੀ ਰੇਟ ਮਿਲਦੇ ਆ, ਹੈ ਨਾ ਜੀ, ਕਾਲੀਆਂ ਮਿਰਚ, ਹਾਂ ਆਪਣਾ ਇਲਾਇਚੀਆਂ ਬਹੁਤ ਮਹਿੰਗੀਆਂ ਚੀਜ਼ਾਂ ਨੇ ਇਹ।
ਬਿਲਕੁਲ ਬਿਲਕੁਲ। ਕਾਫੀ ਮਹਿੰਗਾ ਪੈਂਦਾ ਹੋਊਗਾ ਤੁਹਾਨੂੰ ਤਾਂ ਇਹ। ਹੂੰ।
ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵਧੀਆ ਚੀਜ਼ ਛਕਾਈਏ, ਜਿਹੜਾ ਛਕਣ ਆਵੇ ਇਹਨਾਂ ਨੂੰ ਆਪਾਂ ਵਧੀਆ ਛਕਾਈਏ, ਅਗਲਾ ਦਾ ਮਨ ਖੁਸ਼ ਹੋ ਜੇ, ਪੈਸੇ ਵੀ ਲਾਏ ਅਗਲਾ ਅਤੇ ਮਨ ਵੀ ਨਾ ਖੁਸ਼ ਹੋਵੇ ਫਿਰ ਵੀ ਗੱਲ ਨਹੀਂ ਬਣਦੀ। ਸਾਨੂੰ ਤਾਂ ਇਹ ਹੈ ਕਿ ਵਧੀਆ ਚੀਜ਼ ਜਿੰਨੀ ਸਾਨੂੰ ਤੋਂ ਵਧੀਆ ਬਣ ਜੇ ਅਸੀਂ ਛਕਾਈਏ ਗਾਹਕ ਨੂੰ।
ਅੱਛਾ ਬਾਬਾ ਜੀ, ਮਤਲਬ ਕਿੰਨੇ ਕੁ ਦਾ ਹੋਊਗਾ ਇਹ ਸਮਾਨ ਜਿਹੜਾ ਤੁਸੀਂ ਘੋਟ ਰਹੇ ਹੋ, ਉਹਦੇ 'ਚ ਕਿੰਨੇ ਗਲਾਸ ਨਿਕਲ ਜਾਂਦੇ ਨਿਕਲ ਜਾਂਦੇ 10 12 ਗਲਾਸ?
ਨਹੀਂ, ਇਹਦੇ 'ਚ ਤਾਂ ਨਿਕਲ ਜਾਣਗੇ ਆਪਣਾ ਵੀਹ ਪੱਚੀ ਗਲਾਸ ਨਿਕਲ ਜਾਣਗੇ।
ਇਹਦੇ ਵਿੱਚੋਂ ਘੱਟੋ ਘੱਟ
ਅੱਛਾ ਜੀ, ਠੀਕ ਹੈ।
ਹਾਂਜੀ, ਵੀਹ ਪੱਚੀ ਗਲਾਸ ਬਣ ਜਾਂਦੇ ਆ ਇਹਦੇ।
ਮਤਲਬ ਕਹਿ ਸਕਦੇ ਆ ਵੀ ਇੱਕ ਗਲਾਸ ਦੇ ਵਿੱਚ ਕਾਫੀ ਤਾਕਤ ਹੋ ਜਾਂਦੀ ਹੈ ਜਿਹੜਾ ਵੀ ਕੋਈ ਵੀ ਪੀਏ, ਪੂਰਾ ਦਿਨ ਮਤਲਬ ਚਾਰਜ ਰੱਖੇਗਾ ਉਹਨੂੰ।
ਪੂਰੀ ਤਾਕਤ, ਹਾਂਜੀ ਹਾਂਜੀ ਹਾਂ, ਤਾਕਤ ਪੂਰੀ ਹੁੰਦੀ ਹੈ ਜੀ, ਪੂਰੀ ਵਧੀਆ ਚੀਜ਼ ਬਣ ਜਾਂਦੀ ਹੈ ਇਹ।
ਅੱਛਾ, ਕਿੰਨੇ ਕੁ ਘੰਟੇ ਤੱਕ ਤੁਸੀਂ ਕਿੰਨਾ ਕੁ ਟਾਈਮ ਇਹਨੂੰ ਰਗੜੋਗੇ ਹੈ ਬਾਈ ਜੀ?
ਇਹ ਘੱਟ ਤੋਂ ਘੱਟ ਜੀ ਇੱਕ ਘੰਟਾ ਲੱਗੂ ਸਾਨੂੰ ਰਗੜਨ।
ਇੱਕ ਘੰਟਾ ਤੁਸੀਂ ਇੱਦਾਂ ਹੀ ਰਗੜੀ ਜਾਓਗੇ ਨਾ? ਇਹ ਕਿੰਨਾ ਕੁ- ਕਿੰਨਾ ਕੁ ਭਾਰਾ ਹੁੰਦਾ ਜੀ ਇਹ?
ਇਹਦਾ ਘੱਟੋ ਘੱਟ ਵਜਨ 10 ਕਿਲੋ ਤੋਂ ਉੱਪਰ ਹੋਊਗਾ।
ਅੱਛਾ ਜੀ, ਇਹ ਹੁਣ ਮੈਂ ਚੱਕ ਸਕਦਾ?
ਚੱਕ ਸਕਦੇ ਜੀ
ਦਿਖਾ ਦਿਖਾਇਓ। ਕਾਫੀ ਭਾਰਾ ਹੈ ਜੀ ਇਹ ਤਾਂ, 10 12 ਕਿਲੋ ਤੋਂ ਉੱਪਰ ਹੀ ਹੈ ਜੀ। ਤੇ ਮਤਲਬ ਤੁਸੀਂ ਘੰਟਾ ਹੀ ਇਹਨੂੰ ਕਰੀ ਜਾਓਗੇ, ਰਗੜੀ ਜਾਓਗੇ ਹੈ?
ਇੱਕ ਘੰਟਾ? ਹਾਂਜੀ, ਇੱਕ ਘੰਟਾ ਦੀ ਸੇਵਾ ਇਦਾਂ ਹੀ ਹੋਣੀ ਆ। ਇਹ ਫੇਰ ਜਾ ਕੇ ਤਿਆਰ ਹੋਣਾ, ਫੇਰ ਵੀ ਇਹਦੇ ਵਿੱਚ ਛਾਣਾ ਲੱਗਣਾ, ਨੂੰ ਕੱਪੜ ਛਾਣ ਕਰਨਾ, ਕੱਪੜ ਛਾਣ ਕਰਨ ਤੋਂ ਬਾਅਦ ਤਿਆਰ ਹੋਣਾ ਇਹ। ਹਾਂਜੀ,
ਅੱਛਾ, ਮਤਲਬ ਇਹ ਕਿੰਨੇ ਕੁ ਘੰਟੇ ਦਾ ਪ੍ਰੋਸੈਸ ਹੈ ਜਦੋਂ ਪੂਰਾ ਤਿਆਰ ਕਰਕੇ ਹੈਗਾ? ਡੇਢ ਦੋ ਘੰਟੇ ਦਾ।
ਬਸ ਡੇਢ ਘੰਟਾ ਦੋ ਲੱਗ ਹੀ ਜਾਂਦੇ ਨੇ ਬਿਲਕੁਲ।
ਅੱਛਾ ਜੀ, ਫਿਰ ਧੁੱਪੇ ਤੁਸੀਂ ਮਤਲਬ ਇੱਧਰ ਬੈਠੇ ਹੋ, ਇੱਧਰ ਸਾਰਾ ਦਿਨ ਇੱਥੇ ਹੀ ਰਹੋਗੇ?
ਸਾਰਾ ਦਿਨ ਹੀ ਆ। ਸਾਨੂੰ ਤਾਂ ਜੀ ਸੰਗਤਾਂ ਦਾ ਬੜਾ ਸਹਿਯੋਗ ਆ। ਸੰਗਤ ਕਹਿੰਦੀ ਸਾਜਰੇ ਆਓ, 6 ਵਜੇ ਆਓ ਬਾਬਾ ਜੀ, ਰਾਤ ਦੇ 10 ਵਜੇ ਤੱਕ ਬੈਠੋ। ਬੜੀ ਸੰਗਤਾਂ ਦਾ ਸ਼- ਉਤਸ਼ਾਹ ਵਾ, ਸੰਗਤ ਛਕਣ ਵਾਲੀ ਬਹੁਤ ਆਉਂਦੀ ਆ।
ਅੱਛਾ, ਸੰਗਤਾਂ ਆਉਂਦੀਆਂ ਜਿਹੜੇ ਤੁਹਾਡੇ ਕੋਲ ਵੱਡੀ ਵੱਡੀ ਮਹਿੰਗੀ ਮਹਿੰਗੀ ਗੱਡੀਆਂ ਵਾਲੇ ਵੀ ਰੁਕਦੇ ਆ, ਤੇ ਕੀ ਕਹੋਗੇ ਮਤਲਬ ਉਹ ਕ- ਤੁਹਾਡੇ ਪਿੱਟ ਨੇ ਉਹ ਕਸਟਮਰ ਜਿਹੜੇ ਪਹਿਲਾਂ ਤੋਂ ਜਿਹੜੇ ਆਉਂਦੇ ਨੇ ਸੰਗਤ ਜਿਹੜੀ ਆ?
ਬਸ ਜੀ ਉਹ ਇੱਕ ਦੋ ਵਾਰ ਛਕ ਕੇ ਗਏ ਨੇ, ਉਹਨਾਂ ਨੂੰ ਕੋਈ ਫਾਇਦਾ ਲੱਗਿਆ ਵਾ ਸਰੀਰ ਨੂੰ, ਹਨਾ, ਸਰੀਰ ਨੂੰ ਵਧੀਆ ਲੱਗਿਆ, ਉਹ ਰੂਟੀਨ 'ਚ ਹੀ ਆਉਂਦੇ ਛਕਣ ਵਾਸਤੇ।
ਉਹ ਰੂਟੀਨ ਚ ਆਉਣ ਲੱਗ ਪਏ ਆ।
ਕਾਫੀ ਹੁੰਗਾਰਾ ਮਿਲਦਾ ਬਾਬਾ ਜੀ ਕੀ ਕਹਿੰਦੇ ਸੰਗਤ ਜਦੋਂ ਤੁ- ਤੁਸੀਂ ਇਹ ਨੇਕੀ ਦਾ ਕੰਮ ਕਰ ਰਹੇ ਹੋ?
ਸਾਨੂੰ ਇੱਥੇ ਤਾਂ ਪਿੱਛੋਂ ਜਿਹੜਾ ਇਲਾਕਾ ਵਾ, ਪਿੱਛੇ ਇੱਕ ਮਕਾਨ ਕੋਠੀਆਂ ਨੇ, ਉਹਨਾਂ ਦਾ ਸਹਿਯੋਗ ਬਹੁਤ ਹੋ ਨੇ। ਬਾਬਾ ਜੀ, ਜਿਹੜੀ ਚੀਜ਼ ਚਾਹੀਦੀ ਤੁਹਾਨੂੰ ਦੱਸੋ, ਤੁਸੀਂ ਤਾਂ ਬਹੁਤ ਵਧੀਆ ਖਜ਼ਾਨਾ ਤਿਆਰ ਕਰ ਰਹੇ ਹੋ।
ਅੱਛਾ ਜੀ ਹੂੰ ਕਿਉਂਕਿ ਪੁਰਾਤਨ ਚ- ਚੀਜ਼ਾਂ ਨੂੰ ਤੁਸੀਂ ਪ੍ਰਮੋਟ ਕਰਦੇ ਪਏ ਹੋ ਹਾਂ
ਤੁਹਾਨੂੰ ਕੋਈ ਕਿਸੇ ਚੀਜ਼ਾਂ ਦਾ ਚਾਹੀਦਾ। ਹਾਂਜੀ, ਇਹ ਪੁਰਾਤਨ ਚੀਜ਼ਾਂ ਨਿਹੰਗਾ ਸਿੰਘਾਂ ਨੂੰ ਇਹਨਾਂ ਬਾਰੇ ਪਤਾ ਸੀ। ਅੱਜ ਕੱਲ੍ਹ ਤਾਂ ਹੁਣ ਹੁਣ ਸੰਗਤਾਂ ਦੇ ਵਿੱਚ ਪਤਾ ਲੱਗਿਆ ਵੀ ਸ਼ਰਦਾਈਆਂ ਕੀ ਚੀਜ਼ ਹੈ। ਹਜੇ ਵੀ ਸਾਨੂੰ ਕਈ ਜਿਨ੍ਹਾਂ ਨੂੰ ਨਹੀਂ ਪਤਾ ਪੁੱਛ ਲੈਂਦੇ, ਬਾਬਾ ਜੀ ਸ਼ਰਦਾਈ ਦਾ ਮਤਲਬ ਕੀ ਹੈ, ਫਿਰ ਉਹਨਾਂ ਨੂੰ ਸਮਝਾਈਦਾ ਵਾ।
ਬਾਬਾ ਜੀ ਇੱਕ ਇੱਕ ਛੋਟੀ ਜਿਹੀ ਕਨਫਿਊਜ਼ਨ ਹੈ ਜਿਹੜੀ shardai ਹੁੰਦੀ ਹੈ ਤੇ ਇਹਦੇ ਵਿੱਚ ਕੋਈ ਅ, ਜਿਵੇਂ ਅ, ਕਈ ਲੋਕ ਪੀ ਲੈਂਦੇ ਤਾਂ ਨਸ਼ਾ ਜਿਹਾ ਹੋ ਜਾਂਦਾ ਭੰਗ ਵਾਲੀ ਉਹ ਅਲੱਗ ਚੀਜ਼ ਹੁੰਦੀ ਹੈ ਕਿ ਅੱਛਾ ਜੀ ਉਹ ਵੀ shardai ਹੁੰਦੀ ਹੈ
ਨਹੀਂ ਨਹੀਂ, ਉਹ ਅਲੱਗ ਹੁੰਦਾ ਜੀ, ਇਹ ਇਕੱਲੀ ਸ਼ਰਦਾਈ ਆ, ਉਹਦੇ ਚ ਭੰਗ ਪਾਈ ਹੁੰਦੀ ਆ,
ਉਹ 'ਚ ਭੰਗ ਪਾਈ ਹੁੰਦੀ ਹੈ।
ਅੱਛਾ ਜੀ
ਭੰਗ ਇਹ 'ਚ ਭੰਗ ਪਾ ਦੋ ਤੇ ਫਿਰ ਇਹ 'ਚ ਉਹ ਨਸ਼ਾ ਇਹ 'ਚ ਬਣ ਜੂਗਾ।
ਅੱਛਾ ਪਰ ਜਿਹੜਾ ਉਹ ਨਸ਼ਾ ਹੁੰਦਾ ਮਤਲਬ ਸਿੰਥੈਟਿਕ ਨਹੀਂ ਹੁੰਦਾ ਨੈਚੁਰਲ ਹੁੰਦਾ ਉਹ ਖਰਾਬ ਨਹੀਂ ਕਰਦਾ ਸਰੀਰ ਨੂੰ ਜਿਵੇਂ ਉਹ ਭੰਗ ਪਾ ਦਿੰਦੇ ਤਾਂ ਆਪਾਂ
ਮਤਲਬ ਇਹ ਜਾਂ ਹੁਣ ਆਪਾਂ ਭੰਗ ਨਹੀਂ ਪਾਈ। ਭੰਗ ਪਾ ਨਸ਼ਾ ਤਾਂ ਕੋਈ ਵੀ ਹੈ ਜੀ, ਉਹ ਨੁਕਸਾਨ ਤਾਂ ਕਰਦਾ ਹੀ ਹੁੰਦਾ।
ਠੀਕ ਹੈ ਜੀ
ਤੇ ਮਤਲਬ ਕਿ ਥੋੜੀ ਮਾਤਰਾ 'ਚ ਪਾਈ ਉਹ ਚੀਜ਼ ਹੋਰ ਉਹਨਾਂ ਇਹ 'ਚ ਬਦਾਮ ਪਾਏ ਨਾ, ਤਾਕਤ ਦਿੰਦੀ ਹੈ ਚੀਜ਼ ਇਹ ਚੀਜ਼।
ਨਾਰਮਲ
ਇਹਦੇ ਵਿੱਚ ਉਹਨੇ ਨੁਕਸਾਨ ਨਹੀਂ ਦੇਣਾ ਕੋਈ।
ਹਾਂ, ਸਰੀਰ ਨੁਕਸਾਨ ਨਹੀਂ ਦੇਣਾ। ਇਹ ਮਤਲਬ ਇਹ ਭੰਗ ਨਹੀਂ ਆਪਾਂ ਪਾਉਂਦੇ ਬਿਲਕੁਲ, ਇਹ ਬਿਨਾਂ ਭੰਗ ਤੋਂ ਹੈ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਮਾਈ ਭਾਈ ਕੋਈ ਛਕ ਸਕਦਾ ਇਹਨੂੰ। ਹਾਂਜੀ, ਕੋਈ ਵੀ ਛਕ ਸਕਦਾ।
ਤੇ ਫਿਰ ਤੁਸੀਂ ਬਾਬਾ ਜੀ ਬਾਣਾ ਪਾ ਕੇ ਇੱਧਰ ਬੈਠੇ ਹੋ ਨਾ ਮਤਲਬ ਸ- ਤੁਹਾਨੂੰ ਗਰਮੀ ਨਹੀਂ ਲੱਗਦੀ ਸਾਰਾ ਦਿਨ ਇੱਥੇ ਜਿਵੇਂ ਮਤਲਬ ਕੋਈ ਦੁਕਾਨ ਦਾ ਵੀ ਪ੍ਰਬੰਧ ਨਹੀਂ ਹੈਗਾ?
ਬਾਕੀ ਨਿਹੰਗਾ ਸਿੰਘਾਂ ਦੇ ਉੱਤੇ ਸਤਿਗੁਰਾਂ ਦੀ ਅਪਾਰ ਰਹਿਮਤ ਹੈ।
ਉਹ ਤਾਂ ਤੁਹਾਡੇ ਚਿਹਰੇ ਤੋਂ ਦੇਖ ਕੇ ਹੀ ਲੱਗਦਾ ਮੈਂ એનર્ਜੀ ਕਿੰਨੀ ਹੈ।
ਨਿਹੰਗਾ ਸਿੰਘਾਂ ਦੇ ਉੱਤੇ ਤਾਂ ਸਤਿਗੁਰਾਂ ਦੀ ਅਪਾਰ ਰਹਿਮਤ ਆ। ਅਸੀਂ ਤਾਂ ਆਪਣੇ ਘਰਾਂ ਦੇ ਵਿੱਚ ਪਹਿਲਾਂ ਸਵੇਰੇ ਰਗੜੇ ਲਾ ਕੇ ਛੱਕ ਕੇ ਫੇਰ ਬੈਠੀ ਦਾ, ਤਿਆਰ ਬਰ ਤਿਆਰ ਹੋ ਕੇ ਬੈਠੀ ਦਾ।
ਬਾਬਾ ਜੀ ਇੱਕ ਵਾਰ ਜੇ ਮੈਂ ਕਹਾਂ ਇੱਕ ਵਾਰ ਗੱਜ ਵੱਜ ਕੇ ਜਗਾਰਾ ਤਾਂ ਲਾ ਦੋ ਮੈਂ ਜਗਾਰਾ ਕਰ ਸੁਣਨ ਦਾ ਬੜਾ ਸ਼ੌਕੀਨ ਹੈ ਕੀ ਹੁੰਦਾ ਜੀ ਉਹ?
ਅੱਛਾ ਜੀ, ਜਕਾਰੇ ਕੇ ਜਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਉਹ ਫਿਰ ਚਿੱਟਿਆਂ ਬਾਜਾਂ ਵਾਲੇ ਉਹ ਵੀ ਦੱਸੋ ਜੀ
ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਰੱਖਿਓ ਬਿਰਧ ਬਾਣੇ ਦੀ ਲਾਜ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਤੇਰਾ ਖਾਲਸਾ ਜਪੇ ਅਕਾਲ ਹੀ ਅਕਾਲ।
ਬਾ ਕਮਾਲ ਬਾਬਾ ਜੀ ਤੁਸੀਂ ਤਾਂ ਸੰਗਤਾਂ ਨੂੰ ਚਾਰਜ ਕਰਤਾ ਬਾਬਾ ਜੀ ਜਕਾਰਾ ਸੁਣਾ ਕੇ ਕੀ ਹੋਰ ਕੀ ਕਹਿਣਾ ਚਾਹੋਗੇ ਬਾਬਾ ਜੀ ਸੰਗਤਾਂ ਨੂੰ
ਬਸ ਚੜ੍ਹਦੀ ਕਲਾ ਜੀ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਆ ਜਿਹੜੇ ਬਾਹਰ ਦੇ ਵਸਤੂਆਂ ਨੇ, ਹਨਾ ਜੀ, ਇਹ ਛੱਡ ਕਰਕੇ ਤੇ ਇਹ ਚੀਜ਼ਾਂ ਨੂੰ ਛਕਣਾ ਚਾਹੀਦਾ ਵਾ।
ਹਾਂਜੀ ਹਾਂਜੀ
ਇਹ ਚੀਜ਼ਾਂ ਜਿਹੜੀਆਂ ਦੁਬਾਰੇ ਆਪਾਂ ਨੂੰ ਸੰਗਤਾਂ ਦੇ ਉੱਤੇ ਪਤਾ ਲੱਗਿਆ ਸ਼ਰਦਾਈਆਂ ਦੇ ਬਾਰੇ, ਛਕਣੀਆਂ ਜ਼ਰੂਰੀ ਚਾਹੀਦੀਆਂ ਨੇ, ਸਿਹਤ ਦੇ ਵਾਸਤੇ ਵੀ ਆ ਔਰ ਪੁਰਾਤਨ ਚੀਜ਼ ਵੀ ਆ। ਔਰ ਇਹਦਾ ਨਿੰਮ ਦਾ ਜਿਹੜਾ ਸਾਡਾ ਜਿਹੜਾ ਸਰੋਤਰ ਹੈਗਾ ਜੇ, ਇਹ ਨਿੰਮ ਦਾ ਹੈਗਾ, ਹਾਂਜੀ।
ਹਾਂਜੀ
ਤੇ ਨਿੰਮ ਦੇ ਜਿਹੜੇ ਇੰਨੇ ਕੁ ਮਤਲਬ ਕਿ ਅੰਦਰ ਪੇ ਜਦੋਂ ਘਸਦਾ ਮਿੱਟੀ ਦੇ ਭਾਂਡੇ ਦੇ ਵਿੱਚ, ਤੇ ਇਹਦੇ ਇੰਨੇ ਸਰੀਰ ਨੂੰ ਫਾਇਦੇ ਨੇ ਨਿੰਮ ਦੇ।
ਹੂੰ
ਆ ਜਿਹੜਾ ਪੁਰਾਣੇ ਸਮਿਆਂ ਵਿੱਚ ਆਪਾਂ ਦਾਲਾਂ ਸਬਜ਼ੀਆਂ ਵੀ ਮਿੱਟੀ ਦੇ ਭਾਂਡਿਆਂ 'ਚ ਬਣਦੀਆਂ ਸੀ, ਹਨਾ ਜੀ। ਕਿਸੇ ਨੂੰ ਸ਼ੂਗਰ ਨਹੀਂ ਸੀ, ਕਿਸੇ ਨੂੰ ਕੈਂਸਰ ਨਹੀਂ ਸੀਗਾ। ਸਾਡਾ ਖਾਣ ਪਾਣ ਬਦਲ ਗਿਆ ਤੇ ਉਵੇਂ ਬਿਮਾਰੀ ਵੱਧ ਗਈ।
ਬਦਲ ਗਿਆ ਜੀ ਇਹ ਤਾਂ ਹੈ ਬਿਲਕੁਲ ਜੀ ਇਹ ਤਾਂ ਹੈ ਜੀ
ਅਸੀਂ ਇਹ ਖਾਣ ਪਾਣ ਛੱਡ ਦਿੱਤਾ। ਇਹ ਜਦੋਂ ਖਾਣ ਪਾਣ ਆਪਾਂ ਦੁਬਾਰੇ ਕਰਾਂਗੇ ਨਾ ਜੀ, ਤਾਂ ਆਪਾਂ ਬਿਮਾਰੀਆਂ ਤੋਂ ਵੀ ਬਚਾਂਗੇ।
ਬਾਬਾ ਜੀ ਦੋ ਸ਼ਬਦ ਉਹਨਾਂ ਨੂੰ ਕਹੋ ਜਿਹੜੀ ਨੌਜਵਾਨੀ ਨਸ਼ੇ 'ਚ ਬੜੀ ਫਿਰਦੀ ਹੈ।
ਅਸੀਂ ਤਾਂ ਨੌਜਵਾਨਾਂ ਨੂੰ ਇਹੀ ਗੱਲ ਆਹੁੰਦੇ ਆ ਜੀ ਵੀ ਨਸ਼ਾ ਛੱਡ ਕੇ ਇਹਨਾਂ ਚੀਜ਼ਾਂ ਨੂੰ ਛਕੋ, ਆਪਣੀ ਸਿਹਤ ਦਾ ਧਿਆਨ ਰੱਖੋ, ਹਨਾ ਜੀ, ਤੇ ਗੁਰੂ ਘਰਾਂ ਨਾਲ ਜੁੜੋ, ਬਾਣੀ ਬਾਣੇ ਨਾਲ ਜੁੜੋ।
ਹੂੰ ਗੁਰੂ ਘਰਾਂ ਨਾਲ ਜੁੜੀ ਹੈ।
ਬਾਕੀ ਇਹ ਜਿਹੜੀਆਂ ਪੁਰਾਣੀਆਂ ਖੁਰਾਕਾਂ ਵਾ, ਇਹਨਾਂ ਨੂੰ ਸੰਭਾਲ ਕੇ ਰੱ- ਚੱਲੋ, ਇਹਨਾਂ ਨੂੰ ਇਹਨਾਂ ਨੂੰ ਛਕੋ।
ਜੀ
ਆ ਜਿਹੜੇ ਬਾਹਰ ਦੇ ਨਸ਼ੇ ਨੇ, ਜਿਵੇਂ ਚਿੱਟੇ ਦਾ ਹੋ ਗਿਆ, ਹੋਰ ਨਸ਼ੇ ਕਹਿੰਦੇ ਕਰਦੇ ਨੇ, ਸਿਹਤਾਂ ਖਰਾਬ ਕਰਦੇ ਨੇ, ਇਹ ਛੱਡ ਕੇ ਭਾਈ ਸਾਰਿਆਂ ਨੂੰ ਸੰਗਤ ਨੂੰ ਸਾਡੀ ਤਾਂ ਇਹੀ ਬੇਨਤੀ ਹੈ ਇਹ ਸ਼ਰਦਾਈਆਂ ਛਕੋ।
ਜੀ ਜੀ ਜੀ
ਪੁਰਾਣੀਆਂ ਨੇ, ਪੁਰਾਤਨ ਨੇ, ਨਾਲੇ ਨਿਹੰਗਾ ਸਿੰਘਾਂ ਦੇ ਪਤਾ ਚੱਲਦਾ ਵੀ ਨਿਹੰਗਾ ਸਿੰਘ ਛਕਦੇ ਸੀ, ਹਨਾ ਜੀ?
ਜੀ ਜੀ
ਤੇ ਹੁਣ ਸੰਗਤ ਵੀ ਛਕਣੀ ਚਾਹੀਦੀ, ਸੰਗਤ ਨੂੰ ਵੀ ਛਕਣਾ ਚਾਹੀਦਾ ਵਾ। ਬਾਕੀ ਜਿਹੜੀ ਸੰਗਤ ਛਕ ਰਹੀ ਆ, ਇਹਨਾਂ ਸਾਰਿਆਂ ਨੂੰ ਪੁੱਛੋ ਵੀ ਕਿੱਧਰ ਕਿਵੇਂ ਸਪੋਨ ਮਿਲਦਾ, ਕਿਵੇਂ ਠੀਕ ਲੱਗਦਾ ਕਿ ਨਹੀਂ ਲੱਗਦਾ, ਹਨਾ ਜੀ? ਸਾਡੇ ਵੱਲੋਂ ਤਾਂ ਅਸੀਂ ਤਾਂ ਆਪਣੀ ਮਰਿਆਦਾ ਨਾਲ, ਇਹਦੀ ਮਰਿਆਦਾ ਜੀ ਇਹ ਮੂੰਹ ਤੇ ਕੱਪੜਾ ਬੰਨ੍ਹ ਕੇ ਕੇ ਤਿਆਰ ਹੁੰਦਾ।
ਅੱਛਾ ਜੀ।
ਹਾਂਜੀ।
ਇਹ ਤਾਂ ਕੀ, ਹਾਂ ਮੈਂ ਦੇਖਿਆ ਤੁਸੀਂ ਬੰਨ ਲਿਆ ਸੀ, ਇਹ ਕੀ ਚੱਕਰ ਹੈ ਜੀ?
ਇਹ ਤਾਂ ਐਂ ਜੀ, ਜਦੋਂ ਅਸੀਂ ਬਚਨ ਕਰਦੇ ਹਾਂ ਕੋਈ ਨਾ ਕੋਈ ਵਿੱਚ ਥੁੱਕ ਦਾ ਗਿਰ ਜਾਂਦਾ ਨਾ, ਤੇ ਫਿਰ ਉਹ- ਉਹਦੇ ਕਰਕੇ ਅਸੀਂ ਮੂੰਹ ਵੀ ਬੰਨ੍ਹ ਲਈਦੇ ਨੇ।
ਬਹੁਤ ਵਧੀਆ ਚੀਜ਼ ਹੈ ਜੀ।
ਹਾਂਜੀ।
ਅੱਛਾ ਬਾਬਾ ਜੀ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ?
ਆਉਂਦੇ ਜਾਂਦੇ ਬਸ ਇਹੀ ਹੈ ਜੀ ਸੰਗਤ ਨੂੰ ਕਿ ਬੇਨਤੀ ਕਿ ਆਪਣਾ ਅ, ਸ਼ਰਧਾਈਆਂ ਛਕੋ ਤੇ ਵਧੀਆ ਸਰੀ ਸਿਹਤ ਵਾਸਤੇ ਬਹੁਤ ਲਾਭਦਾਇਕ ਚੀਜ਼ ਹੈ ਇਹ। ਛਕਣੀ ਚਾਹੀਦੀ ਹੈ ਹਰੇਕ ਮਾਈ ਭਾਈ ਨੂੰ ਛਕਣੀ ਚਾਹੀਦੀ ਹੈ।
ਤੇ ਬਿਮਾਰੀਆਂ ਦਾ ਵੀ ਕਾਟ ਕਰਦੀ ਹੈ।
ਬਿਲਕੁਲ ਜੀ, ਬਿਮਾਰੀਆਂ ਦਾ ਕਾਟ ਕਰਦੀ ਹੈ, ਸਰੀਰ ਦੇ ਵਿੱਚੋਂ ਗਰਮੀ ਕੱਢਦੀ ਹੈ, ਇਹ ਤਾਕਤ ਦਿੰਦੀ ਹੈ ਸਰੀਰ ਨੂੰ। ਹੋਰ ਆਪਾਂ ਜਿਹੜੇ ਕੋਲਡ ਡਰਿੰਕ ਪੀਂਦੇ ਹਾਂ ਜਾਂ ਜਿਹੜੇ ਹੋਰ ਚੀਜ਼ਾਂ ਪੀਂਦੇ ਹਾਂ, ਹੁਣ ਤਾਂ ਸਭ ਨੂੰ ਪਤਾ ਲੱਗ ਗਿਆ ਕਿ ਉਹ ਨੁਕਸਾਨ ਕਰਦੇ ਨੇ। ਇਹਦਾ ਕੋਈ ਨੁਕਸਾਨ ਨਹੀਂ ਹੈ ਸਰੀਰ ਨੂੰ। ਤੁਸੀਂ ਕਦੋਂ ਵੀ ਕਦੇ ਵੀ ਛਕ ਸਕਦੇ ਹੋ ਇਹਨੂੰ ਸਾਰੇ ਦਿਨ ਦੇ ਵਿੱਚ। ਤੇ ਜਦੋਂ ਛਕੋਗੇ ਤੁਹਾਨੂੰ ਆਪ ਨੂੰ ਪਤਾ ਲੱਗੂਗਾ ਕਿ ਹਾਂ ਵੀ ਮੈਂ ਕੋਈ ਚੀਜ਼ ਛਕੀ ਹੈ ਜਿਹਦੇ ਨਾਲ ਮੈਨੂੰ ਹੁਣ ਸਰੀਰ ਨੂੰ ਪਤਾ ਲੱਗਦਾ ਬੰਦੇ ਨੂੰ। ਜ਼ਰੂਰ ਛਕਣੀ ਚਾਹੀਦੀ ਹੈ, ਹਰੇਕ ਮਾਈ ਭਾਈ ਨੂੰ ਛਕਣੀ ਚਾਹੀਦੀ। ਸਾਡੀ ਤਾਂ ਇਹੀ ਬੇਨਤੀ ਆ। ਇੱਕ ਤਾਂ ਆਪਣੇ ਇਹ ਧਰਤੀ ਦੀ ਇੱਥੋਂ ਦੀ ਇਹ ਖੁਰਾਕ ਹੈ ਇਹ। ਜਿਹੜੀਆਂ ਹੋਰ ਆਪਾਂ ਕੋਲਡ ਡਰਿੰਕਾਂ ਪੀਂਦੇ ਹਾਂ, ਉਹ ਬਾਹਰਲੀਆਂ ਖਰ ਚੀਜ਼ਾਂ ਉਹ ਬਾਹਰੋਂ ਆਈਆਂ ਨੇ।
ਜੀ ਜੀ
ਇਹ ਤਾਂ ਆਪਣੇ ਇੱਥੇ ਭਾਰਤ ਦੀ ਧਰਤੀ ਦੀਆਂ ਚੀਜ਼ਾਂ ਨੇ ਇਹ, ਬਦਾਮ ਪੈਂਦੇ ਜੀ ਜਾਂ ਹੋਰ ਚੀਜ਼ਾਂ ਪੈਂਦੀਆਂ ਨੇ, ਤੇ ਆਪਾਂ ਨੂੰ ਆਪਣੀਆਂ ਚੀਜ਼ਾਂ ਛਕਣੀਆਂ ਚਾਹੀਦੀਆਂ ਨੇ। ਅਸੀਂ ਤਾਂ ਇਹੀ ਕਹਾਂਗੇ, ਬੇਨਤੀ ਕਰਾਂਗੇ ਕਿ ਆਪਾਂ ਜਿੰਨੇ ਵੀ ਮਾਈ ਭਾਈ ਆ ਜ਼ਰੂਰ ਛਕੋ ਇਹ ਚੀਜ਼।
ਅ, ਕੀ ਨਾਮ ਹੈ ਬਾਈ ਤੁਹਾਡਾ?
ਸੁਖਵੀਰ ਸਿੰਘ।
ਸੁਖਵੀਰ, ਕਦੋਂ ਤੋਂ ਪੀ ਰਹੇ ਹੋ ਤੁਸੀਂ ਇਹ ਸ਼ਰਦਾਈ ਜਿਹੜੀ ਹੈ?
ਬਸ ਇਹ ਆ ਹੁਣ ਗਰਮੀ 'ਚ ਹੀ ਸਟਾਰਟ ਕੀਤੀ ਹੈ, ਜਿਵੇਂ ਅਸੀਂ ਫੀਲਡ ਵਰਕ ਦੇ ਵਿੱਚ ਰਹਿੰਦੇ ਹਾਂ ਤਾਂ ਇਹ ਚੀਜ਼ ਜਿੱਥੇ ਵੀ ਮਿਲਦੀ ਆ ਆਪਾਂ ਪੀ ਲੈਂਦੇ ਹਾਂ।
ਹਾਂਜੀ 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 ਤੁਹਾਡੇ ਲਈ ਤਾਂ ਅੰਮ੍ਰਿਤ ਹੈ ਜੀ ਇਹ ਜਿਹੜੇ ਬੰਦਾ ਫੀਲਡ 'ਚ ਰਹਿੰਦਾ ਹੈ।
ਹਾਂਜੀ ਹਾਂਜੀ ਸਹੀ ਜੂਸ ਨਾਲੋਂ ਵਧੀਆ ਚੀਜ਼ ਇਹ ਚੀਜ਼ ਕਿਉਂਕਿ ਇੱਕ ਬੈਨੀਫਿਟ ਹੈ ਇਹਦੇ ਨਹੀਂ, ਬਠਿੰਡਾ ਤੋਂ ਹੀ।
ਇਹ ਤਾਂ ਹੈ ਲੋਕਲ ਲੁਧਿਆਣੇ ਤੋਂ ਹੀ ਬਾਈ ਤੁਸੀਂ? ਬਠਿੰਡਾ ਤੋਂ, ਵਾਹ ਜੀ ਵਾਹ, ਬਠਿੰਡਾ ਤੋਂ ਹੋ ਤੁਸੀਂ। ਮੈਂ ਵੀ ਬਠਿੰਡੇ ਦਾ ਬਾਈ।
ਓਕੇ ਓਕੇ
ਤੇ ਇੱਧਰ ਕਿਵੇਂ ਮਤਲਬ?
ਮੈਂ ਮੈਨਕਾਈਂਡ ਫਾਰਮਾ ਦੇ ਵਿੱਚ ਆ ਤਾਂ ਫੀਲਡ ਵਰਕ ਇੱਧਰ ਹੀ ਹੈ।
ਅੱਛਾ, ਤੁਹਾਨੂੰ ਪਤਾ ਹੈ ਵੀ ਸਿਹਤ ਦੀ ਤੁਹਾਨੂੰ ਨੌਲੇਜ ਹੈਗੀ ਹੈ ਤਾਂ ਤੁਸੀਂ ਸ਼ਰਦਾਈ ਪੀ ਰਹੇ ਹੋ, ਅਦਰਵਾਈਜ਼ ਤਾਂ ਤੁਸੀਂ ਅਹ, ਹੁਣ ਰੈੱਡ ਬੁੱਲ ਦਾ ਟ੍ਰੈਂਡ ਬੜਾ ਚੱਲਿਆ, ਹੈਲ ਦਾ ਟ੍ਰੈਂਡ ਬੜਾ ਚੱਲਿਆ, ਸਟਿੰਗ ਦਾ ਟ੍ਰੈਂਡ ਬੜਾ ਚੱਲਿਆ, ਉਹਨਾਂ ਨੂੰ ਛੱਡ ਕੇ ਤੁਸੀਂ ਸ਼ਰਦਾਈ ਪੀ ਰਹੇ ਹੋ, ਮਾਇਨੇ ਰੱਖਦੀ ਹੈ ਗੱਲ।
ਉਹ ਆਰਟੀਫਿਸ਼ੀਅਲ ਚੀਜ਼ਾਂ ਹੈਗੀ ਇਹ ਨੇ ਦੇਖੋ, ਇਹ ਆਪਣੇ ਸਿਹਤ ਵਾਸਤੇ ਵਧੀਆ, ਉਹ ਚੀਜ਼ਾਂ ਵਧੀਆ ਨਹੀਂ ਗੀਆਂ ਹੈਗੀਆਂ।
ਜੀ ਜੀ। ਜੀ।
ਹੁਣ ਜਿੱਥੇ ਵੀ ਇਹ ਚੀਜ਼ ਮੈਨੂੰ ਮਿਲਦੀ ਆ, ਜਾਂ ਮੈਂ ਫਿਰੋਜ਼ਪੁਰ ਰੋਡ 'ਤੇ ਇੱਧਰ ਵਰਕਿੰਗ 'ਤੇ ਜਾਈਦਾ ਤਾਂ ਉਹ ਬੱਦੋਵਾਲ ਦੇ ਕੋਲੇ ਉੱਥੇ ਹੁੰਦੇ ਆ, ਤੇ ਮੈਂ ਉੱਥੋਂ ਡੇਲੀ ਭਾਵੇਂ ਵਰਕਿੰਗ ਤੋਂ ਲੇਟ ਹੋਵਾਂ, ਪਰ ਉੱਥੇ ਮੈਂ ਪੀ ਕੇ ਜਾਂਦਾ ਜ਼ਰੂਰ।
ਹੂੰ ਹਾਂ ਬੱਦੋਵਾਲ ਕੋਲੇ ਹਾਂਜੀ ਜੀ ਜੀ ਜੀ।
ਹੁਣ ਅੱਜ ਮੈਨੂੰ ਇੱਥੇ ਮਿਲੀ ਤਾਂ ਮੈਂ ਇੱਥੇ ਵੀ ਸਟਾਰਟ ਕੀਤੇ ਹਾਂ।
ਜੀ ਜੀ ਬਹੁਤ ਵਧੀਆ ਬਹੁਤ ਵਧੀਆ। ਦੇਖੋ ਦੋਸਤੋ ਵੀ shardai ਦੇ ਫਾਇਦੇ ਕਿੰਨੇ ਹੈ। ਇੱਕ ਵਾਰੀ ਜੇ ਕੋਈ ਆਪਣਾ ਅ, ਮੈਂ ਬਾਬਾ ਜੀ ਦਾ ਨੰਬਰ ਵੀ ਮੈਂ ਪੁੱਛ ਲੈਣਾ ਉਹਨਾਂ ਦਾ ਨੰਬਰ ਕੀ ਹੈ, ਜੋ ਕੋਈ ਇਹਨਾਂ ਨਾਲ ਕੰਟੈਕਟ ਕਰਨਾ ਚਾਹੁੰਦਾ ਹੈ, ਸਪੈਸ਼ਲੀ ਮੰਗਵਾਉਣਾ ਚਾਹੁੰਦਾ ਹੈ ਜਾਂ ਜਿਵੇਂ ਵੀ ਗੱਲਬਾਤ ਕਰਕੇ ਤੁਹਾਨੂੰ ਕੰਫਰਟੇਬਲ ਲੱਗੇ, ਬਾਬਾ ਜੀ ਨੂੰ ਵੀ ਕੰਫਰਟੇਬਲ ਲੱਗੇ, ਤਾਂ ਜ਼ਰੂਰ ਇਹਨਾਂ ਨਾਲ ਕੰਟੈਕਟ ਕਰਿਓ। ਬਾਬਾ ਜੀ, ਇੱਕ ਵਾਰ ਆਪਣਾ ਨੰਬਰ ਜ਼ਰੂਰ ਦੇ ਦਿਓ ਜਿਹਨੇ ਕੰਟੈਕਟ ਕਰਨਾ ਹੋਵੇ ਤੁਹਾਡੇ ਨਾਲ।
ਨੰਬਰ ਜੀ 88728 18013।
ਠੀਕ ਹੈ ਜੀ।
ਆਪਣਾ ਨੰਬਰ ਹੈ ਹਾਂਜੀ।
ਤੇ ਇੱਕ ਹੋਰ ਕੋਈ ਨੰਬਰ ਦੇ ਦਿਓ ਕਈ ਵਾਰੀ ਨਾਲ ਲੱਗੇ ਤਾਂ
ਤੇ ਹੋਰ ਨੰਬਰ ਬਾਬਾ ਜੀ ਨੰਬਰ ਦੱਸੋ।
ਬਾਬਾ ਜੀ ਦਾ ਬਾਬਾ ਜੀ ਤੁਹਾਡਾ ਨੰਬਰ ਕੀ ਹੈ
84375 75038 84375 75038
ਇੱਕ ਵਾਰੀ ਹੋਰ ਬੋਲ ਦਿਓ ਠੀਕ ਹੈ ਜੀ ਜੋ ਕੋਈ ਬੰਦਾ ਕੰਟੈਕਟ ਕਰਨਾ ਚਾਹੂਗਾ ਤੁਹਾਡੇ ਨਾਲ, ਚਾਹੀਦੀ ਹੋਊਗੀ shardai ਉਹਨੂੰ ਤਾਂ ਬ- ਬਕਾਇਦਾ ਤੁਸੀਂ ਤਿਆਰ ਵੀ ਕਰ ਦੋਗੇ?
ਕਰ ਦਿਆਂਗੇ ਜੀ, ਕਰ ਦਿਆਂਗੇ। ਸਾਨੂੰ ਫੋਨ ਕਰੋ, ਅਸੀਂ ਕਰਕੇ ਦੇਵਾਂਗੇ ਤਿਆਰ ਆ ਨਾ ਜੀ।
ਠੀਕ ਹੈ ਜੀ
ਹਾਂਜੀ।
ਤਾਂ ਦੋਸਤੋ, ਇਹਨਾਂ ਦਾ ਨੰਬਰ ਤੁਹਾਡੇ ਕੋਲੇ ਆ ਹੀ ਗਿਆ, ਜੇ ਕਿਸੇ ਨੇ ਕੋਈ ਵੀ ਤਿਆਰ ਕਰਵਾਉਣੀ ਹੈ shardai, ਇੱਦਾਂ ਦੀਆਂ ਹੋਰ ਦ- ਪੌਸ਼ਟਿਕ ਆਹਾਰ ਦੀ ਚੀਜ਼ਾਂ, ਤਾਂ ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਆ ਬਾਈ ਜੀ shardai ਛਕ ਰਹੇ ਆ, ਇਹਨਾਂ ਤੋਂ ਪੁੱਛਦੇ ਆ ਵੀ ਕੀ ਫਾਇਦੇ ਆ, ਕੀ ਸੋਚ ਕੇ ਛਕਦੇ ਆ। ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਕ੍ਰਿਸ਼ਨ ਜੋਸ਼ੀ ਹੈ, ਮੈਂ ਐਜ ਐਕਟਰ ਹਾਂ। ਕਾਫੀ ਪੰਜਾਬੀ ਫਿਲਮਾਂ ਹਿੰਦੀ 'ਚ ਤੁਸੀਂ ਮੈਨੂੰ ਦੇਖਿਆ ਹੋਣਾ ਦੰਗਲ 'ਚ ਵੀ ਕਰ ਚੁੱਕਿਆ ਮੈਂ ਕੰਮ।
ਅੱਛਾ ਜੀ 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 ਜੀ
ਤੇ ਇੱਥੇ ਇਹਨਾਂ ਨੇ ਸ਼ੁਰੂਆਤ ਕੀਤੀ ਹੈ shardai ਦੀ। ਪਹਿਲਾਂ ਮੈਂ ਮਾਡਲ ਗ੍ਰਾਮ ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰੇ ਕੋਲ ਗਿਆ, ਉਹਨਾਂ ਨੂੰ ਵੀ ਕਿਹਾ ਸੀ ਵੀ ਤੁਸੀਂ ਉੱਥੇ ਵੀ ਇੱਕ ਸਟਾਲ ਲਗਾਓ, ਕਿਉਂਕਿ ਜਿੰਨੇ ਵੀ ਆਮ ਲੋਕ ਕੈ ਪੀਂਦੇ ਨੇ ਕੋਲਡ ਡਰਿੰਕ ਵਗੈਰਾ, ਉਹਨਾਂ 'ਚ ਕੈਮੀਕਲ ਹੁੰਦੇ ਨੇ, ਪਰ ਇਹਦੇ ਵਿੱਚ ਬਹੁਤ ਸ਼ੁੱਧ ਹੈ, ਬਦਾਮ ਨੇ, ਕਾਜੂ ਹੈ, ਸਭ ਕੁਝ ਹੀ ਹੈ। ਇਹ ਠ- shardai ਦਾ ਮਤਲਬ ਠੰਡਿਆਈ ਵਰਗੀ ਹੁੰਦੀ ਆ, ਉਹ ਪੀ ਕੇ ਬੜਾ ਮਜ਼ਾ ਆਉਂਦਾ, ਆਨੰਦ ਆਉਂਦਾ, ਕੋਈ ਮਿਲਾਵਟ ਨਹੀਂ, ਉਹ ਆਪਣੇ ਆਪ ਹੀ ਬਣਾਉਂਦੇ ਨੇ, ਮੈਂ ਦੇਖਿਆ ਉਹਨਾਂ ਨੂੰ। ਫਿਰ ਇਸ ਕਰਕੇ ਫਿਰ ਮੈਂ ਇੱਥੇ ਇੱਕ ਇੱਕ ਦਿਨ ਛੱਡ ਕੇ ਫਿਰ ਪੀ ਕੇ ਜਾਂਦਾ ਜੀ।
ਕਿੱਥੋਂ ਆਉਂਦੇ ਹੋ ਤੁਸੀਂ?
ਮੈਂ ਚੰਡੀਗੜ੍ਹ ਰੋਡ ਤੋਂ ਆਉਂਦਾ ਜੀ, ਜੀਟੀਬੀ ਨਗਰ ਤੋਂ।
ਅੱਛਾ, ਕਿੰਨੀ ਕੁ ਦੂਰ ਪੈਂਦਾ ਇੱਥੋਂ
ਇੱਥੋਂ ਪੈਂਦਾ ਕਿਲੋ ਡੇਢ ਕਿਲੋਮੀਟਰ ਪੈਂਦਾ ਜੀ।
ਅੱਛਾ, ਸਪੈਸ਼ਲ ਤੁਸੀਂ shardai ਪੀਣ ਆਉਂਦੇ
ਮੈਂ ਇਹੀ ਪੀਣ ਆਉਂਦਾ ਹਾਂ ਜੀ, ਹਾਂ। ਤੇ ਬਾਕੀ ਮੈਂ ਕਾ ਆਰਟਿਸਟ ਵੀ ਹਾਂ, ਕਾਫੀ ਪੰਜਾਬੀ ਹਿੰਦੀ ਫਿਲਮਾਂ 'ਚ ਦੇਖਿਆ ਹੋਣਾ ਹਾਂ, ਮੈਂ ਦਿਲਜੀਤ ਨਾਲ ਦੰਗਲ 'ਚ ਇਹਦੇ ਵਿੱਚ ਕਰ ਚੁੱਕਿਆ ਕੰਮ ਆਪਣਾ, ਅਹ, ਕੀ ਨਾ ਜਿਹਨੇ ਮੇਰਾ ਦਿਲ ਲੁੱਟਿਆ।
ਅੱਛਾ ਜੀ। ਠੀਕ ਹੈ ਜੀ।
ਫਿਰ ਜੋੜੀ 'ਚ ਕਰ ਚੁੱਕਿਆ, ਦੰਗਲ 'ਚ ਮੀਰ ਖਾਨ ਸਾਹਿਬ ਨਾਲ ਕਰ ਕਰ ਚੁੱਕਿਆ ਕੰਮ ਕਾਫੀ ਫਿਲਮਾਂ ਮੇਰੀਆਂ ਹੋਰ ਵੀ ਆ ਰਹੀਆਂ।
ਅੱਛਾ ਜੀ
ਇਹ ਮੇਰਾ ਸ਼ੌਂਕ ਹੈ ਐਕਟਿੰਗ ਦਾ ਤੇ ਬਾਕੀ ਮੇਰਾ ਬਿਜ਼ਨਸ ਹੈ ਸਟੀਲ ਪਾਈਪ ਦਾ।
ਜੀ ਕੀ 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 ਦਰਸ਼ਕਾਂ ਨੂੰ ਤੁਸੀਂ ਅਹ, ਮਤਲਬ ਕਹੋਗੇ shardai ਬਾਰੇ, ਆਪਣੇ ਬਾਰੇ ਕੀ ਕਹੋਗੇ
ਦਰਸ਼ਕਾਂ ਨੂੰ ਇਹੀ ਆਪਣੇ ਬਾਰੇ ਤਾਂ ਇਹਦੇ ਕਹਿ ਰਿਹਾ ਵੀ ਜਿਹੜੀ shardai ਹੈ ਵੀ ਇਹ ਪੀਣੀ ਚਾਹੀਦੀ ਹੈ, ਸ਼ੁੱਧ ਹੈ, ਸਰੀਰ ਲਈ ਬਹੁਤ ਤੰਦਰੁਸਤ ਹੈ ਕਰ ਲਈ। ਇਹ ਨਹੀਂ ਹੈ ਵੀ ਕੋਈ ਇਹਦੇ ਵਿੱਚ ਮਿਲਾਵਟ ਨਹੀਂ, ਕੋਈ ਕੈਮੀਕਲ ਨਹੀਂ ਸਭ ਤੋਂ ਬੈਸਟ ਹੈਗਾ ਜੀ।
ਜੀ ਜੀ
ਗਰਮੀਆਂ ਦਾ ਬੜਾ ਵਧੀਆ ਤੋਹਫਾ ਹੈਗਾ ਜੀ, ਇਹ ਪੀਣੀ ਚਾਹੀਦੀ ਹੈ। ਤੇ ਬਾਕੀ ਮੈਂ ਪੰਜਾਬ ਪ੍ਰਾਈਮ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਇਹਨਾਂ ਦੀ ਇੰਟਰਵਿਊ ਵੀ ਲਈ, ਨਾਲ ਦੇਖਿਆ ਵੀ ਹੈ ਵੀ ਸ਼ੁੱਧ ਬਣਾ ਰਿਹਾ ਕਿ ਨਹੀਂ ਬਣਾ ਰਹੇ।
ਜੀ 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 ਜੀ।
ਇਹ ਇਹ ਚੀਜ਼ਾਂ ਦੇਖਣੀਆਂ ਪ੍ਰਾਈਮ ਚੈਨਲ ਵਾਲਿਆਂ ਨੂੰ ਵੀ ਚਾਹੀਦਾ ਸੀ ਵੀ ਠੀਕ ਹੈ, ਵਧੀਆ ਕੰਮ ਕਰ ਰਹੇ ਨੇ। ਤੇ ਪ੍ਰਾਈਮ ਚੈਨਲ ਦਾ ਵੀ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਇੱਥੇ ਆ ਕੇ ਇਹ ਦੇਖਿਆ ਜੀ। ਧੰਨਵਾਦ ਜੀ। ਸ਼ਰਦਾਈ ਪੀਓ ਤੇ ਮੌਜ ਬਣਾਓ ਤੇ ਠੰਡੇ ਹੋ।